ਇਹਨਾਂ ਨੂੰ ਆ
ਲੈ ਲੋ ਦਾ ਦੇਖ ਲਾ ਉਹੀ ਪ੍ਰਭਾਵ ਪਈ ਜਾਂਦਾ ਫੋਕਾ। ਠੰਡਾ ਕਰ ਲੋ ਠੰਡਾ ਘਾਟਾ ਕਹਿੰਦੇ।
ਮੈਂ ਕਿਹਨੂੰ ਫੜਾਉਣਾ ਬੋਲੋ।
ਉਹ ਗਲਾਸ ਕੱਟ ਕੇ ਪਈ। ਮਿੰਟ ਮਾਰੋ ਕਰਾਂ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਤੇ ਆਪਾਂ ਜਾ ਰਹੇ ਹਾਂ ਜੀ ਸੁਨਾਮ। ਆਪਣੇ ਜਿਹੜੇ ਸੁਨਾਮ ਵਾਲੇ ਮਿੱਤਰ ਨੇ ਐਰੀ ਤੇ ਬਰਾੜ ਆ। ਬਰਾੜ ਹੋਰਾਂ ਨੇ ਕਹਿੰਦੇ ਲਾਈਆ ਛਬੀਲ। ਪਹਿਲੀ ਵਾਰ ਕੋਈ ਚੱਜ ਦਾ ਕੰਮ ਕਰਨ ਜਾ ਰਹੇ ਨੇ ਉਹ ਬੰਦੇ। ਸਰ ਉਹਨੂੰ
ਸੀਟੀ ਰਹਿ ਗਈ ਘਰੇ ਨਹੀਂ ਮੈਂ ਰੋਕਦਾ।
ਬਾਕੀ ਐਮਐਲਏ ਸਾਹਿਬ ਆ ਰਹੇ ਨੇ।
ਹਾਂ।
ਉਹਨਾਂ ਨੂੰ ਆਪਾਂ ਮੰਗਾ ਰੱਖਾਂਗੇ ਆਪਣੇ ਪਿੰਡ ਦੀਆਂ।
ਪਹਿਲੀ ਗੱਲ ਤਾਂ ਐਡੀ ਭੋਰ ਹੋਣਾ ਐਮਐਲਏ ਸਾਹਿਬ ਨਹੀਂ ਕਹਿੰਦੇ ਉਹਨੇ ਕਹਿੰਦੇ ਡੀਐਸਪੀ ਸਾਹਿਬ ਆ ਰਹੇ ਨੇ।
ਜੀ ਕੋਈ ਗੱਲ ਨੀ ਉਹਨਾਂ ਦਾ ਵੀ ਮੈਂ ਮੈਂ-
ਡੀਐਸਪੀ ਸਾਹਿਬ ਉਹਨਾਂ ਮੂਹਰੇ ਵੀ ਮੰਗਾ ਰੱਖ ਦਾਂਗੇ।
ਕੀ ਮੰਗ ਰੱਖੇਗਾ?
ਆਹੀ ਨਹੀਂ ਹੈਗੇ।
ਆ ਦੇ ਆ ਖੜੇ ਆ ਖੜੇ ਛਬੀਲ ਵਾਲੇ ਰੋਕ ਰੋਕ। ਇਹ ਨਹੀਂ ਇਹ ਨਹੀਂ ਅੱਗੇ ਅੱਗੇ ਅੱਗੇ, ਆਪਣੇ ਵਾਲੇ।
ਇਹ ਕਿੱਥੇ ਨੇ
ਇੱਕ ਤਾਂ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਤੇ ਚੱਕਣੀਆਂ ਨੇ।
ਐਰੀ ਹੁਰੀ ਤਾਂ ਅੱਗੇ ਨੇ ਚੱਲ ਚੱਲ ਚੱਲ। ਛੋਟੇ ਪਿੰਡ ਦੀਆਂ ਕਿਹੜਾ ਪਿੰਡ ਹੈ ਜੀ ਤੁਹਾਡਾ?
ਹਾਂ। ਸਾਡਾ ਪਿੰਡ ਸ਼ਾਹਲੀ ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ।
ਇੱਕ ਇਹਨਾਂ ਨੂੰ ਮੁਆਵਜ਼ਾ ਦਿਵਾਉਣਾ ਇਹਨਾਂ ਨੇ ਮੈਂ ਦੀ ਕੰਧ ਢਾਤੀ।
ਓਕੇ ਕਹਿੰਦੇ ਇਹ ਯਾਰ ਕਰਨ ਕੋਈ ਅਲੱਗ ਜੀ ਚੀਜ਼ ਕਰਨੀ ਆਪਾਂ ਉੱਥੇ ਯਾਰ ਜੇ ਬਲੌਗ ਬਣਾਉਣਾ ਹਨਾ?
ਹਾਂ ਹਾਂ ਪਹਿਲਾਂ ਤਾਂ ਮੈਨੂੰ ਤੇ ਬਿੰਦਰ ਨੂੰ ਸੀਟੀ ਖਰੀਦ ਕੇ ਦਿਓ ਦੋ ਸੀਟੀਆਂ
ਕੁਛ ਅਲੱਗ ਜਿਹਾ ਲੱਗਿਆ ਉੱਥੇ ਸ਼ਬੀਲ ਤੇ।
ਹਾਂ।
ਅਸੀਂ ਰੋਕਾਂਗੇ ਬੰਦੇ ਐਂ ਕਰਕੇ।
ਸੀਟੀਆਂ ਮਤਲਬ?
ਉਹ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਐਵੇਂ ਨਹੀਂ ਪਤਾ ਵੀ ਸਿਟੀ ਮਾਰ ਕੇ ਰੋਕਦੇ ਹੁੰਦੇ ਨੇ ਐ ਵੀ ਸੱਚੀ
ਅੱਛਾ ਸੀਟੀ
ਹਾਂ
ਤਾਰੀ
ਮਾਰ ਕੇ ਤੁਸੀਂ ਗੱਡੀਆਂ ਰੋਕੋਗੇ।
ਹਾਂ ਗਲ ਚ ਪਾਉਂਗੇ
ਹਾਂ
ਵੀ ਉਰੇ ਆਓ ਜੀ ਰੋਕੋ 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 ਪਾਣੀ ਪੀ ਕੇ ਜਾਓ ਸਾਡਾ
ਹਾਂ
ਹਾਏ ਹੈਰੀ ਮੁੰਡੇ ਨੂੰ ਤਾਂ ਐ ਵੀ ਆਪਦੇ ਆਪਦੇ ਰੁਕੀ ਜਾਣਗੇ ਉੱਪਰੇ ਪੈਂਦੇ ਨੇ
ਪਾਣੀ ਪੀ ਕੇ ਜਾਓ ਮਿੱਠਾ ਠੰਡ ਪਾ।
ਗੋਲੀ ਵਾਲੇ ਮੱਥੇ ਵਿੱਚ ਨਹੀਂ ਪਾ ਕੇ ਠੰਡਾ ਲੈਮਨ 90% ਘੱਟ।
ਦੁਕਾਨ ਤੇ ਰੋਕ ਲਾ ਕਿਤੇ ਦੰਦ ਕੱਢੀ ਜਾਂਦਾ ਉਰੇ।
ਓਏ ਹੋਏ ਕਰੀ ਜਾਂਦਾ।
ਆਹ ਲੋਕੇਸ਼ਨ ਦੱਸੀ ਦੀ ਉਹਨੇ ਉਹ ਬੈਠੇ ਨੇ ਓਏ ਝੋਟੇ। ਚੱਲ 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 ਲਵੇ ਲਾ ਇਹਨਾਂ ਦੇ। ਇਹ ਤਾਂ ਹੋਰੇ ਲੱਗਦਾ ਕੋਈ।
ਆ ਗਲੀ ਚ ਵਾੜਦੀ ਗਲੀ ਚ ਵਾੜਦੀ ਗਲੀ ਚ ਵਾੜਦੀ
ਇਹ ਤਾਂ ਕੋਈ ਹੋਰ ਉਹੀ ਨੇ ਉਹੀ ਨੇ ਉਹੀ ਨੇ ਉਹੀ। ਉਹੀ ਨੇ ਭਾਈ।
ਸਹੀ ਚੱਲੂਗਾ ਮੈਂ ਇਹਦੇ
ਕਹਾਂ ਕਰ ਗਲੀ ਚ ਵਾੜਦੀ
ਤੇਰੇ ਸਾਥ ਕੇ ਹੋਏ ਤਾਂ ਇਕੱਠ ਕਰਕੇ ਵਧੀਆ ਪੁੱਤਰ ਉਹ ਪੁੱਛ ਬੰਦਰ ਇਹਨਾਂ ਨੇ ਤਾਂ ਬਿਠਾ ਲਏ ਉਰੇ ਲਿਆ ਕੇ ਯਾਰ।
ਹੈਰੀ ਨੂੰ ਪੁੱਛਣਾ ਪਊ ਹੈਰੀ।
ਪੁੱਛੀ ਮਾੜਾ ਜਾ
ਐਨਕਾਂ ਲਈ
ਐਨਕਾਂ ਲਾਈ ਬੈਠਾ ਲੈ ਕਿਉਂ ਜੋਗਾ?
ਆ ਲੱਛਣ ਵੀ ਹੋਣੇ
ਚੱਕੋ ਕਰਾਂ ਕਰੇਟ ਵਰਤਾਓ ਚੱਕੋ ਗਲਾਸ।
ਆ ਇਹ ਐਨਕਾਂ ਕਦੋਂ ਲਾ ਲਈਆਂ ਨੇ?
ਕੰਮ ਕਰਨਾ ਪੁੱਤ ਉਰੇ ਵਿਆਹ ਚ ਨਹੀਂ ਆਇਆ। ਐਨਕਾਂ ਲਾਉਣ ਨੂੰ।
ਨਿਗਾਹ ਵਾਲੀਆਂ ਨੇ ਆਂਟੀ ਰਿੱਛ ਆ ਗਿਆ ਨਿਆਣੇ ਲਕੋ ਲੋ।
ਪਹਿਲਾਂ ਤਾਂ ਤੂੰ ਲੋਕ ਹੁਣ ਮੂੰਹ ਚ ਬਾੜਦੇ ਮੇਰੇ।
ਚੱਲ ਯਾਰ ਚੱਕ ਕੁਸਾ ਕਰੀਏ ਸੇਵਾ।
ਹੈ?
ਚੱਲ ਬਰਾੜਾ ਦੇ ਕੱਲੀ ਲੱਗ ਰਿਹਾ। ਉਹ ਖੜ ਜਾ ਖੜ ਜਾ। ਉਹ ਉਹ ਜੇ ਤਾਂ ਸੇਵਾ ਕਰਾਉਣੀ ਆ ਬਈ ਮੈਥੋਂ ਅੱਧੀ ਦੇ ਦੇ ਚੁੰਨੀ ਜੀ ਪੜ ਕੇ।
ਆ ਨਾ
ਉਹ ਰਾਹ ਫੜਾ ਬੰਦਿਆਂ ਵਾਂਗ ਹਾਏ। ਲੈ ਫੜਾ ਦੇ ਫੜਾ ਦੇ।
ਇਹਨੂੰ ਸੀਟੀ ਦੋ ਇਹਨੂੰ ਸੀਟੀ ਦੋ ਲਿਆ ਕੇ।
ਉਹ ਬਹਿ ਗਿਆ ਲੈ। ਉਹ ਬਹਿ ਗਈ ਮੈਂ ਐਸਾ ਮੈਂ ਐਸਾ
ਇਹਨਾਂ ਨੂੰ
ਲੈ ਲੋ ਦਾ ਦੇਖ ਲਾ। ਉਹੀ ਪ੍ਰਭਾਵ ਪਈ ਜਾਂਦਾ ਫੋਕਾ। ਬੈਰੀਕੇਡ ਜੇ ਕਰੋ ਮੂਰੇ ਲੈ ਉਹ ਚੱਕ ਚੱਕ।
ਬਾਦੇ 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 ਉਹ ਸੂਆ ਲੈ ਲਓ ਦੂਏ ਨਾ ਭੰਨ ਮਾੜੀ ਜੀ ਬੁੱਧੂ ਓਏ
ਲੈ ਫੜਾ ਦੇ ਗਲਾਸ। ਪਾ ਦੇ ਕੁਛ ਨਹੀਂ ਹੁੰਦਾ। ਮਿੱਠਾ ਫਿੱਕਾ ਜਿਹਾ ਜਾਏਗਾ। ਲੈ ਕਰੋ ਜੀ ਚੈੱਕ ਮਿੱਠਾ। ਦੇ ਓਏ ਗਲਾਸ ਫੜਾ।
ਹੈਰੀ ਤਾਂ ਉਰੇ ਪੈਰੇ ਮਿੱਧਦਾ ਫਿਰੀ ਜਾਂਦਾ।
ਉਹਨੂੰ ਤਾਂ ਉਹ ਤੂੰ ਪਰਾਂ ਰਹੀ ਯਾਰ ਉਹਨੂੰ ਕਹਿ। ਠੰਡਾ ਕਰ ਲੋ ਠੰਡਾ ਘੱਟਾ ਕਹਿੰਦੇ।
ਲੈ ਕਿਹਨੂੰ ਫੜਾਉਣਾ ਬੋਲੋ। ਉਹ ਕਰੇਟ ਚੱਕ ਲੈ।
ਓਏ ਰੀ।
ਉਹ ਕਰੇਟ ਚ ਭਰਾ ਲੈ ਚ ਤਿੰਨ ਗਲਾਸਾਂ ਦਾ ਕੀ ਕਰੇ
ਪਰ ਲੈ ਇਹਨੂੰ। ਜਿੱਡਾ ਤੇਰਾ ਸਰੀਰ ਆ ਦੋ ਕਰੇਟ ਚੱਕ ਤੂੰ ਤਾਂ। ਮੱਥਾ ਨਾ ਮਾਰ। ਬੰਦੇ ਤਾਂ ਕਿੰਨੇ ਖੜੇ ਨੇ ਚੱਕੋਗਾ ਕਰੇਟ ਯਾਰ। ਕਰਨਾ ਫਿਰ ਆਇਆ ਆਪਾਂ ਚੱਕਦੇ ਆਂ। ਤੁਹਾਡੀ ਭਾਈ ਨੂੰ ਆਗਾਜ ਹੋਰੀ ਤਾਂ ਪਹੁੰਚ ਗਏ ਹੋਏ। ਵਧੀਆ ਵਧੀਆ। ਆ ਜਾ ਵਰਤਾਈਏ ਆਪਾਂ ਮਾੜਾ ਮਿੱਠਾ ਪਾਣੀ। ਇਹ ਲਵਾਉਣਗੇ ਬਈ ਸੁਨਾਮ ਚ ਵੱਡੇ ਪੱਧਰ ਤੇ ਜਾਮ ਅੱਜ। ਛਾਜਲੀ ਤੱਕ ਗੱਡੀਆਂ ਖੜ ਜਾਣਾ ਇਹਦਾ। ਅਰੀ ਰੋਕਿਆ ਕਰ ਗਾ ਯਾਰ।
ਓਏ ਅੰਦਰੋਂ ਮਨਾ ਕਰਤਾ ਰੋਕਣ ਤੋਂ।
ਚੱਲ ਚੱਲ ਤੂੰ ਰੋਕ ਅੱਗੇ ਚੱਲ।
ਉਹ ਇਹਨੇ ਜਾਮ ਲਵਾਤਾ।
ਓਏ ਹੋਰ ਯਾਰ। ਆਹ ਸੋਹਣਾ ਕੰਮ ਆ ਬਹੁਤ ਸੋਹਣਾ ਕੰਮ ਆ ਹੁਸਨ। ਪਹਿਲੀ ਵਾਰ ਹੀ ਲੱਗਿਆ ਤੁਸੀਂ ਕਰਨ ਅੱਜ। ਗੱਲਾਂ ਨਾ ਮਾਰੋ ਕਰਾਂ ਕੰਮ ਕਰੋ ਯਾਰ। ਮਿੰਟੋ ਮਿੰਟੀ ਧੋ ਬਾਈ ਗਲਾਸ। ਆ ਜਾ ਹੁਸਨ ਗਲਾਸਾਂ ਦੀ ਬਹੁਤ ਲੋੜ ਆ ਚੱਲ ਅੱਗੇ ਚੱਲ ਜਾਵਾਂ ਫਰੰਟ ਤੇ। ਬਿੰਦਰ ਸਰਦਾਰ ਹੋਰੀ ਜੂਠੇ ਭਾਂਡੇ ਚੱਕ ਰਹੇ ਨੇ। ਓਏ ਪਹਿਲਾਂ ਤੂੰ ਇਹ 'ਚ ਡੇਗ ਗਿਆ ਜੂਠੇ। ਤੈਨੂੰ ਆਈ ਨਹੀਂ ਪਤਾ ਵੀ ਉਧਰ ਧੋਣੇ ਨੇ ਪਹਿਲਾਂ।
ਪਤਾ ਨਹੀਂ ਲੱਗਿਆ
ਪਤਾ ਤਾਂ ਲੱਗ ਜੂ ਜੀ ਚਾਪੜੇ ਪੈਣ ਲੱਗੇ ਤੇਰੇ। ਹਾਂ ਜ਼ਰੂਰੀ ਆ।
ਐ ਐ ਸੇਵਾ ਨਾਲੇ ਐ ਨਹੀਂ ਵੀ ਇੱਕ ਦੋ ਮਿੰਟ ਪੁਰਸ ਫੇਰ ਚੱਲੇ ਕੰਮ।
ਹਾਂ। ਸ਼ੁੱਧ ਚਾਹੀਦਾ ਪਾਣੀ ਪੂਰਾ। ਆਸ਼ੂ ਚੌੜ ਨਾ ਕਰ ਕੰਮ ਕਰਦਾ ਰਹਿ। ਤੇਰੇ ਸ਼ਹਿਰ 'ਚ ਆਇਆ ਸੀ।
ਉਹ ਬਾਕੀ ਹੈਰੀ ਨਹੀਂ ਕਰ ਰਿਹਾ ਕੁਛ
ਉਹ ਨਹੀਂ ਕਰਦਾ ਕੁਛ।
ਚੱਕਿਆ ਦੇਖ ਲੈ ਲੈ ਪੂਰੀ ਫਿਰਦਾ ਉਹ
ਉਹ ਤਾਂ ਹੀ ਨਹੀਂ ਕੰਮ ਵਾਲਾ ਪਤਾ ਨਹੀਂ ਕਿੱਧਰ ਲੰਘ ਗਿਆ ਲੈ ਲੈ ਕੇ ਬੁੜੀ ਵਾਲੀ ਚੁੰਨੀ ਪਤਾ ਨਹੀਂ ਕਿੱਧਰ ਲੰਘ ਜਾਂਦਾ ਮਿੰਟੋ ਮਿੰਟੀ। ਕਿੱਥੇ ਆ? ਜਲਦੀ ਲੈ ਕੇ ਜਾਓ ਯਾਰ ਗਲਾਸਾਂ ਦੀ ਲੋੜ ਆ ਉੱਥੇ।
ਚੋਚੇ ਵਗ ਜਾ ਮੈਨੂੰ ਪਾਰਾ ਵਧੀਆ ਦਾ ਤੈਨੂੰ ਦੱਸ ਕੀ ਗੱਲ ਮੈਂ
ਸੋਚੇ ਕਰ ਲਾ ਕੰਮ 2 ਰੁਪਈਆਂ ਦਾ ਚੱਕ ਗਲਾਸ ਧੋ।
ਉਹ ਚੱਕ ਲੈ
ਧੋਤੇ ਹੋ ਗਲਾਸ ਲੈ ਜਾ ਚੱਕ ਕੇ ਯਾਰ ਉਧਰ ਲੋੜ ਆ ਗਲਾਸਾਂ ਦੀ।
ਪੱਕਾ ਹੈ ਮੇਰੀ ਸਮੀਲ ਹੈ ਜਾ।
ਓਏ ਕੋਈ ਚੱਕਰ ਨਹੀਂ ਧੋਣ ਵਾਲਾ ਐਡਾ।
ਉਹਰੇ ਹੈਰੀ ਬੈਠਾ ਸੀ ਪਹਿਲਾਂ ਇੱਕ ਵੀ ਗਲਾਸ ਨਹੀਂ ਧੋਂਦਾ ਸੀ
ਆਹ ਚੌੜੇ ਕਰਦਾ ਰਹਿੰਦਾ।
ਉਹ ਫੜ ਦੋ ਆ ਦੇਖੋ ਵੀ ਬੁਰਸ਼ ਮਾਰਨਾ ਪੈਂਦਾ ਸਮੈਸ਼ਲ ਇਹ ਐ
ਉਹ ਬਾਤ ਬਾਤ ਹੂੰ
ਓਏ ਵਾਟਰਪ੍ਰੂਫ ਵਿੱਚ ਦੇਖ ਕੇ
ਸਫਾਈ ਪੂਰੀ ਇਹ
ਓਏ ਖੜ ਜਾ।
ਦੇਖ ਓਏ ਵਿੱਚ ਦੇਖ ਕੇ ਦੇਖ।
ਇਹ ਸੁਨਾਮ ਦੀ ਛਬੀਲ ਹੈ
ਐ ਵਾਟਰ ਪ੍ਰੂਫ ਨਹੀਂ ਹੈਗਾ ਇਹ ਬਾਈ।
ਇਹ ਸਾਇਲ ਹੀ ਨਹੀਂ ਹੈਗਾ ਸੁਨਾਮ ਹੈ।
ਇਹਦੇ ਵਿੱਚ ਸਾਰਾ ਕੁਝ
16 ਪ੍ਰੋ ਆ ਇਹ ਸੁਨਾਮ ਤਾਂ ਹੈਗਾ ਤੇਰੇ ਉਰੀ ਜਾਪੜੇ ਲਾ ਦੂ ਨਾਲੇ ਮੈਂ।
ਤਿੰਨ ਟੋਟੇ ਕਰਕੇ
ਉਰੀ ਥਾਪੜੇ ਲਾ ਕੇ ਤੋਰੂ ਨਾਲੇ ਘਰੇ ਸੁਨਾਮ ਚ।
ਕੀ ਕਰਾਂ
ਕਿਵੇਂ ਆ ਬਾਈ ਐਲਵੀ ਦੀ 17000 ਦੀ।
ਓਹੋ ਬਸ ਤਾਂ ਕਰਿਆ ਕਰੋ।
ਕੰਮ ਤਾਂ ਲੱਖਾਂ ਹੈਵਨ ਢਾਲੀ ਵਾਲਾ ਕਰ ਰਿਹਾ ਇੱਕ ਤਾਂ ਇੱਕ ਬਿੰਦਰ ਸਰਦਾਰ ਕਰ ਰਿਹਾ ਸ਼ਾਇਲੀ ਦਾ
ਹਾਈਜੀਨਿਕ ਦਾ ਪੂਰਾ ਪੂਰਾ ਧਿਆਨ ਰੱਖਿਆ ਜਾ ਰਿਹਾ ਉਰੇ।
ਹਾਂ।
ਸੰਗਤਾਂ ਨੂੰ ਗਲਾਸ ਸਾਫ਼ ਗਲਾਸਾਂ 'ਚ ਪਾਣੀ ਪੀਣ ਨੂੰ ਮਿਲੇ।
ਸਹੀ ਗੱਲ ਆ ਬੁਰਸ਼ ਮਾਰ ਰਹੇ ਨੇ ਨਜਾਇਜ਼ ਐਂ ਬੁਰਸ਼। ਚੱਲ ਟੋਜੇ ਪੁੱਤ ਲੈ ਜਾ ਓਏ। ਉਹ ਤੁਹਾਡੀ ਭਾਈ
ਉਹ ਲੈ ਜਾ।
ਚੱਲ ਚੱਲ ਇਸ਼ੂ। ਬਹੁਤ ਸੋਹਣਾ ਕੰਮ ਆ। ਇਹ ਬਾਈ ਜਿਹੜੀ ਛਬੀਲ ਲਾਈ ਆ ਇਹ ਛਬੀਲ ਲਾਉਣ ਦਾ ਆਪਣਾ ਅੱਜ ਦਾ ਮੇਨ ਕਾਰਨ ਇਹ ਵੀ ਆ। ਲਾ ਤਾਂ ਆਪਾਂ ਹੋਰ ਦਿਨ ਵੀ ਸਕਦੇ ਦੀ। ਇਹ ਅੱਜ ਲਾਈ ਆ ਕਿਉਂਕਿ ਆਪਣੇ ਅੱਜ ਬਾਈ ਸਿੱਧੂ ਮੂਸੇਵਾਲੇ ਦਾ ਜਿਹੜਾ ਜਨਮ ਦਿਨ ਆ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਨੇ ਉਹ ਅੱਜ ਵੀ ਪਿਆਰ ਕਰਦੇ ਨੇ ਉਹਨੂੰ। ਜਸਟਿਸ ਫੋਰ ਸਿੱਧੂ ਮੂਸੇਵਾਲਾ। ਤੇ ਅੱਜ ਦੇ ਮੇਨ ਬੰਦੇ ਨੇ ਆਪਣੇ ਹੈਵਨ ਢਾਲੀਵਾਲ ਜੀ ਬਰਾੜ ਸੁਨਾਮ ਈਸ਼ੂ ਸੁਨਾਮ ਬਿੰਦਰ ਸਰਦਾਰ ਫਰਮ ਛਾਜਲੀ ਹੁਸਨ ਫਤਿਹਗੜੀਆ ਤੇ ਉਧਰ ਫਿਰਦੇ ਨੇ ਦੋ ਚਾਰ। ਹੈਰੀ ਮਹਿਸ ਮਹਿਸ
ਅੱਜ ਬੁੱਲਕਾ ਤਾਂ ਮਿਲੂ 295 ਕਰੇਗਾ ਤਰੱਕੀ ਪੁੱਤੇ ਆਓ ਲੋਕ ਵੱਟੇ ਮਾਰਦੇ ਆ ਭਰੇ ਰੁੱਖਾਂ ਤੇ ਪਿੰਡਾਂ ਵਿੱਚ ਪਹੁੰਚ ਜਾਂਦੇ ਮਾਵਾਂ ਕੁੱਖਾਂ ਤੇ ਕੌਣ ਕੁੱਤਾ ਕੌਣ ਦੱਲਾ ਕੰਜਰੇ ਆ ਕੌਣ ਇੱਥੇ ਸਰਟੀਫਿਕੇਟ ਦੇਣਗੇ ਸੁੱਖਾਂ ਤੇ।
ਉਹ ਗਲਾਸ ਕੱਟ ਕੇ ਭਾਈ। ਮਿੰਟ ਮਾਰੋ ਕਰਾਂ। ਚਾਹੀਦੇ ਨੇ ਜਲਦੀ ਕਰੋ। ਝੂਠ ਮੂਠ ਬੱਚੇ ਚੱਲਣਾ ਕੋਈ ਚੱਕਰ ਨਹੀਂ ਐਡੀ ਗੱਲ ਨਹੀਂ ਹੁੰਦੀ। ਗਲਾਸਾਂ 'ਚ ਦੱਸ ਕੀ ਝੂਠਾ ਲੱਗਣਾ। ਚੱਲ ਮੁੰਡਿਆ ਖਿੱਚ ਕੰਮ।
ਉਹ ਇਹਨੂੰ ਭੇਜ ਦੋ ਯਾਰ ਹੁਣ।
ਇਹਨੂੰ। ਆ ਨਕੰਮੇ। ਘਰੋਂ ਵੀ ਘਰ ਦੇ ਵੀ ਕਹਿੰਦੇ ਨੇ ਵੀ ਸਾਡੇ ਪੁੱਤ ਨਕੰਮੇ ਨੇ। ਉਰੋਂ ਤਾਂ ਤੁਹਾਨੂੰ ਪਤਾ ਹੀ ਲੱਗ ਰਿਹਾ ਹੋਊ ਵੀ ਇਹ ਨਕੰਮੇ ਨੇ ਭੈਣ ਦੇ ਯਾਰ। ਤੋੜ ਲੋ ਡੱਕਾ ਓਏ ਕਰ ਲੋ 2 ਰੁਪਈਆਂ ਦਾ ਕੰਮ ਆਹ ਦੇਖ ਲੋ ਸੇਵਾ ਹੀ ਆ। ਸੇਵਾ ਦਾ ਫਲ ਮਿੱਠਾ ਹੁੰਦਾ ਸੇਵਾ ਹੀ ਲੱਗੂਗੀ।